ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਪੀਐਸਟੈਟ ਪ੍ਰੀਖਿਆ ਦੀ, ਜਿਹੜੀ ਪ੍ਰੀਖਿਆ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਕੰਡਕਟ ਕਰਵਾਈ ਗਈ ਸੀ ਐਂਡ ਦਸ ਦਸੰਬਰ ਨੂੰ ਪੀਐਸਟੈਟ ਦੀ ਅਫੀਸ਼ੀਅਲ ਆਨਸਰ ਕੀ ਇਹਨਾਂ ਦੀ ਵੈਬਸਾਈਟ ਤੇ ਜਾਰੀ ਕਰ ਦਿੱਤੀ ਗਈ। ਜੇਕਰ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਆਪ ਦਾ ਨੰਬਰ ਫਿਲ ਕਰਨ ਤੋਂ ਬਾਅਦ ਪਾਸਵਰਡ ਫਿਲ ਕਰਦੇ ਹੋ, ਲੌਗਇਨ ਕਰਦੇ ਹੋ, ਤੁਸੀਂ ਆਪ ਦੀ O M R sheet and answer key download ਕਰ ਸਕਦੇ ਹੋ ਐਂਡ ਮਿਲਾਨ ਵੀ ਕਰ ਸਕਦੇ ਹੋ ਕਿ ਇੱਥੇ ਤੁਹਾਡੇ ਕਿੰਨੇ ਨੰਬਰ ਬਣ ਰਹੇ ਹੈ। ਸਭ ਤੋਂ ਪਹਿਲੀ ਜਿਹੜੀ ਗੱਲ ਹੈਗੀ ਆ, ਜਿਹੜੀ ਕਿ ਕਾਫੀ ਸਾਰੇ ਸਾਥੀਆਂ ਤੋਂ ਪੁੱਛੀ ਜਾ ਰਹੀ ਹੈ ਕਿ ਸਰ, ਅਸੀਂ ਬਿਲਕੁਲ ਹੀ ਬਾਰਡਰ ਲਾਈਨ ਤੇ ਹੈਗੇ ਆ, ਭਾਵ ਇਹ ਕਿ ਜਿਹੜੇ ਕੈਟਾਗਰੀ ਵਾਲੇ ਸਟੂਡੈਂਟ ਹੈਗੇ ਆ ਉਹਨਾਂ ਦੇ ਬਿਆਸੀ ਤਿਰਾਸੀ ਨੰਬਰ ਬਣ ਰਹੇ ਆ ਤੇ ਜਿਹੜੇ ਹੈਗੇ ਆ ਓਪਨ ਕੈਟਾਗਰੀ ਦੇ, ਜਨਰਲ ਕੈਟਾਗਰੀ ਦੇ ਸਟੂਡੈਂਟਸ, ਉਹਨਾਂ ਦੇ ਨੰਬਰ ਬਣ ਰਹੇ ਆ ਨੱਬੇ ਜਾਂ ਫਿਰ ਇਕਾਨਵੇਂ। ਕੀ ਉਹ ਸਾਥੀ ਸੇਫ ਨੇ? ਨੰਬਰ ਜਿਹੜੇ ਹੈਗੇ ਆ, ਜਿਹੜੇ ਕਿ ਅਫੀਸ਼ੀਅਲ ਆਨਸਰ ਕੀ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ, ਕਿ ਇਹਦੇ ਵਿੱਚ ਸਾਨੂੰ ਨੰਬਰ ਘਟਣ ਵਧਣ ਵਾਲੀ ਗੱਲ ਵੇਖਣ ਨੂੰ ਮਿਲ ਸਕਦੀ ਹੈ? ਸੋ ਬਿਲਕੁਲ ਇੱਕ ਦੋ ਜਿਹੜੇ ਨੰਬਰ ਹੈਗੇ ਆ ਜੀ, ਉਹ ਤੁਹਾਨੂੰ ਇਹਦੇ ਵਿੱਚ ਘੱਟ ਵੱਧ ਵੇਖਣ ਨੂੰ ਮਿਲ ਸਕਦੇ ਆ। ਇਹਦੇ ਪਿੱਛੇ ਰੀਜ਼ਨ ਕੀ ਹੈ, ਇਹਦੇ ਬਾਰੇ ਵੀ ਮੈਂ ਦੱਸ ਦਿੰਨਾ ਆ ਕਿ ਮੰਨ ਲਓ ਪੀਐਸਟੈਟ ਨੇ ਆਪਦੀ ਅਫੀਸ਼ੀਅਲ ਆਨਸਰ ਕੀ ਬਣਾ ਕੇ ਤੁਹਾਨੂੰ ਭੇਜਤੀ ਤੇ ਇਹਨਾਂ ਡੇਢ ਸੌ ਕੁਐਸਚਨਾਂ ਦੇ ਵਿੱਚੋਂ ਇੱਕ ਅੱਧਾ ਕੁਐਸਚਨ ਉਹਨਾਂ ਤੋਂ ਵੀ ਗਲਤ ਹੋ ਸਕਦਾ ਆ। ਗਲਤ ਹੋਣ ਦਾ ਭਾਵ ਇਹ ਹੈ ਕਿ ਜਿਹੜੀ ਆਪਸ਼ਨ ਉਹਨਾਂ ਨੇ ਲਗਾਈ ਹੈ, ਆਪਸ਼ਨ ਬੀ ਉਹਨਾਂ ਨੇ ਲਗਾਤੀ, ਹੋ ਸਕਦਾ ਆਪਸ਼ਨ ਸੀ ਹੋਵੇ ਤੇ ਉਹਨਾਂ ਵਿੱਚ ਉਹਨਾਂ ਦੇ ਧਿਆਨ ਵਿੱਚ ਨਾ ਹੋਵੇ। ਸੋ ਇਹੋ ਜਿਹੇ ਪ੍ਰਸ਼ਨਾਂ ਤੇ ਇਹੋ ਜਿਹੇ ਪ੍ਰਸ਼ਨ ਜ਼ਿਆਦਾ ਤਾਂ ਵੇਖਣ ਨੂੰ ਨਹੀਂ ਮਿਲਣਗੇ। ਵੈਸੇ ਤੁਸੀਂ ਇਹ ਮੰਨ ਕੇ ਚੱਲਿਓ ਕਿ ਜਿੰਨੇ ਤੁਹਾਡੇ ਅਫੀਸ਼ੀਅਲ ਆਨਸਰ ਕੀ ਤੋਂ ਨੰਬਰ ਬਣ ਰਹੇ ਆ ਨਾ, ਉਹਦੇ ਵਿੱਚ ਜ਼ਿਆਦਾ ਬਦਲਾਅ ਤੁਹਾਨੂੰ ਵੇਖਣ ਨੂੰ ਮਿਲੂਗਾ ਨਹੀਂ। ਐਂਡ ਦੋਸਤੋ, ਅੱਜ ਦੀ ਵੀਡੀਓ ਵਿੱਚ ਚਾਰ ਪੰਜ ਪ੍ਰਸ਼ਨ ਨੇ ਜੀ ਜਿਹਦੀ ਗੱਲ ਆਪਾਂ ਕਰਾਂਗੇ। ਸਭ ਤੋਂ ਪਹਿਲਾ ਪ੍ਰਸ਼ਨ ਹੈਗਾ ਜੀ, ਗ੍ਰੇਸ ਨੰਬਰ ਕਿੰਨੇ ਕੁ ਮਿਲ ਸਕਦੇ ਆ, ਜੇਕਰ ਗ੍ਰੇਸ ਨੰਬਰ ਮਿਲਦੇ ਵੀ ਹੈ ਤੇ ਗ੍ਰੇਸ ਨੰਬਰ ਕਿਉਂ ਮਿਲਦੇ ਆ? ਦੂਜਾ ਕੁਐਸਚਨ ਹੈਗਾ ਆ, ਜਿਹੜੇ ਕੁਐਸਚਨਾਂ ਦੇ ਜਵਾਬ ਉਹਨਾਂ ਨੇ ਗਲਤ ਲਗਾਏ ਆ, ਤੁਸੀਂ ਕੀ ਕਰ ਸਕਦੇ ਹੋ, ਆਬਜੈਕਸ਼ਨ ਕਿਵੇਂ ਲਗਾਣੀ ਹੈ? ਤੇ ਇੱਕ ਹੈਗਾ ਪ੍ਰਸ਼ਨ ਜੀ ਕਿ ਫਾਈਨਲ ਆਨਸਰ ਕੀ ਕਦੋਂ ਆਊਗੀ, ਕਿਉਂਕਿ ਜਦੋਂ ਤੁਸੀਂ ਆਬਜੈਕਸ਼ਨਾਂ ਲਗਾ ਦੋਗੇ ਉਦੋਂ ਫਾਈਨਲ ਆਨਸਰ ਕੀ ਐਂਡ ਨਤੀਜਾ ਤੁਹਾਨੂੰ ਵੇਖਣ ਨੂੰ ਮਿਲੂਗਾ, ਐਂਡ ਨਤੀਜਾ ਕਦੋਂ ਵੇਖਣ ਨੂੰ ਮਿਲੂਗਾ, ਐਂਡ ਜਿਨ੍ਹਾਂ ਸਾਥੀਆਂ ਦੇ ਪੰਜ ਦਸ ਨੰਬਰ ਘਟਦੇ ਆ ਉਹ ਕੀ ਕਰਨ। ਸੋ ਸਾਰੀਆਂ ਗੱਲਾਂ ਦੀ ਡਿਸਕਸ਼ਨ ਜਿਹੜੀ ਹੈਗੀ ਆ ਜੀ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਪਹਿਲਾ ਪ੍ਰਸ਼ਨ ਹੈਗਾ ਜੀ, ਗ੍ਰੇਸ ਨੰਬਰ ਕਿਵੇਂ ਮਿਲਦੇ ਆ ਤੇ ਕਿੰਨੇ ਕੁ ਨੰਬਰ ਮਿਲ ਸਕਦੇ ਆ? ਡਿਪੈਂਡ ਕਰੇਗਾ ਕਿ ਕੁਐਸਚਨਾਂ ਦੀ ਜਿਹੜੀ ਗਿਣਤੀ ਹੈਗੀ ਆ ਜੀ ਗਲਤ ਕਿੰਨੀ ਹੈ। ਮੈਂ ਤਾਂ ਨਹੀਂ ਦੇਖਿਆ ਕਿੰਨੇ ਕੁਐਸਚਨ ਗਲਤ ਹੈਗੇ ਆ, ਬਟ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਕਾਫੀ ਸਾਰੇ ਸਾਥੀ ਦੱਸ ਰਹੇ ਸੀਗੇ ਕਿ ਫਲਾਨਾ ਜਿਹੜਾ ਕੁਐਸਚਨ ਹੈਗਾ ਜੀ ਬਿਲਕੁਲ ਹੀ ਗਲਤ ਹੈ, ਆਪਣੇ ਕੋਲ ਪ੍ਰੂਫ ਵੀ ਹੈਗੇ ਆ। ਸੋ ਜਦੋਂ ਤੁਸੀਂ ਦੇਖੋਗੇ ਨਾ, ਜਿਨ੍ਹਾਂ ਕੁਐਸਚਨਾਂ ਦੇ ਜਿਹੜੇ ਜਵਾਬ ਹੈਗੇ ਆ ਉਹ ਬਿਲਕੁਲ ਉਹਦੇ ਵਿੱਚ ਹੋਣ ਹੀ ਨਾ, ਜਾਂ ਤਾਂ ਜਿਹੜਾ ਪ੍ਰਸ਼ਨ ਹੈਗਾ ਜੀ ਬਿਲਕੁਲ ਹੀ ਗਲਤ ਹੋਵੇ, ਉਹ ਜਿਹੜੇ ਗ੍ਰੇਸ ਨੰਬਰ ਹੋਣਗੇ ਜੀ ਉਹ ਸਾਰਿਆਂ ਨੂੰ ਮਿਲਣਗੇ, ਇੱਕ ਅੱਧੇ ਬੱਚੇ ਨੂੰ ਨਹੀਂ ਮਿਲਣਗੇ, ਸਾਰਿਆਂ ਨੂੰ ਮਿਲਣੇ ਆ ਜਿਹੜੇ ਗ੍ਰੇਸ ਨੰਬਰ ਹੋਣੇ ਆ। ਗ੍ਰੇਸ ਨੰਬਰ ਮਿਲਣ ਬਾਰੇ ਤਾਂ ਮੈਂ ਤੁਹਾਨੂੰ ਦੱਸਤਾ ਕਿ ਜਿਹੜਾ ਪ੍ਰਸ਼ਨ ਵਿਭਾਗ ਵੱਲੋਂ ਭੁਲੇਖੇ ਨਾਲ ਗਲਤ ਪਾ ਦਿੱਤਾ ਗਿਆ ਜਾਂ ਫਿਰ ਜਿਨ੍ਹਾਂ ਦੇ ਜਿਹੜੇ ਆਪਸ਼ਨ ਹੈਗੇ ਆ ਉਹ ਸਹੀ ਜਵਾਬ ਹੈ ਹੀ ਨਹੀਂ ਕਿਸੇ ਵੀ ਆਪਸ਼ਨ ਦੇ ਵਿੱਚ, ਉਹਨਾਂ ਦੇ ਨੰਬਰ ਮਿਲਦੇ ਆ ਜੀ ਗ੍ਰੇਸ। ਜਿਹੜੇ ਕੁਐਸਚਨ ਦੇ ਜਵਾਬ ਉਹਨਾਂ ਨੇ ਗਲਤ ਲਗਾਏ ਹੋਏ ਆ, ਹੋ ਸਕਦਾ ਉਹ ਵੀ ਜਿਹੜੇ ਹੈਗੇ ਆ ਉੱਥੇ ਦੇ ਕਰਮਚਾਰੀ ਕੰਮ ਕਰ ਰਹੇ ਆ, ਉਹਨਾਂ ਤੋਂ ਵੀ ਗਲਤੀਆਂ ਹੋ ਸਕਦੀਆਂ ਨੇ। ਇੱਕ ਅੱਧਾ ਜਿਹੜਾ ਪ੍ਰਸ਼ਨ ਹੈਗਾ ਜੀ ਬੀ ਦਾ ਸੀ ਲਗਾਤਾ ਹੋਵੇ, ਡੀ ਦਾ ਏ ਲਗਾਤਾ ਹੋਵੇ, ਇਹੋ ਜਿਹੇ ਪ੍ਰਸ਼ਨਾਂ ਤੇ ਹੋ ਸਕਦਾ ਕਿ ਤੁਹਾਨੂੰ ਜਦੋਂ ਤੁਸੀਂ ਆਬਜੈਕਸ਼ਨਾਂ ਲਗਾਓਗੇ ਹੋ ਸਕਦਾ ਉਹਨਾਂ ਨੂੰ ਸਹੀ ਕਰ ਦਿੱਤਾ ਜਾਵੇ, ਕਿਉਂਕਿ ਜਦੋਂ ਤੁਸੀਂ ਆਬਜੈਕਸ਼ਨਾਂ ਲਗਾਓਗੇ, ਵੈਸੇ ਤਾਂ ਮੈਂ ਤੁਹਾਨੂੰ ਆਬਜੈਕਸ਼ਨਾਂ ਦੀ ਗੱਲ ਕਰ ਰਿਹਾ ਕਿ ਜਿਹੜੇ ਤੁਹਾਨੂੰ ਜਵਾਬ ਲੱਗਦਾ ਆ ਕਿ ਯਾਰ ਆਹ ਵਾਲਾ ਆਹ ਪ੍ਰਸ਼ਨ ਹੈਗਾ ਆ, ਇਹਦਾ ਜਿਹੜਾ ਜਵਾਬ ਹੈਗਾ ਜੀ ਬਿਲਕੁਲ ਮੈਨੂੰ ਪੱਕਾ ਪਤਾ ਆ, ਮੇਰੇ ਕੋਲ ਪ੍ਰੂਫ ਵੀ ਹੈਗੇ ਆ ਕਿ ਆਪਸ਼ਨ ਜਿਹੜਾ ਕੁਐਸਚਨ ਹੈਗਾ ਆ ਦਸ, ਇਹਦਾ ਜਿਹੜਾ ਜਵਾਬ ਹੋਊਗਾ ਉਹ ਬੀ ਬਣੂਗਾ ਤੇ ਉਹਨਾਂ ਨੇ ਸੀ ਲਗਾਇਆ ਹੋਇਆ। ਇਹੋ ਜਿਹੇ ਪ੍ਰਸ਼ਨਾਂ ਤੇ ਤੁਸੀਂ ਆਬਜੈਕਸ਼ਨ ਲਗਾਉਣੀ ਹੈ। ਵੈਸੇ ਜਦੋਂ ਮੈਂ ਆਬਜੈਕਸ਼ਨ ਵਾਲਾ ਪੋਰਟਲ ਓਪਨ ਕੀਤਾ ਸੀਗਾ, ਆਬਜੈਕਸ਼ਨ ਵਾਲੇ ਪੋਰਟਲ ਦੀ ਜੇਕਰ ਮੈਂ ਗੱਲ ਕਰਾਂ ਤਾਂ ਦਸ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਜਿਹੜਾ ਪੋਰਟਲ ਹੈਗਾ ਜੀ ਓਪਨ ਰਹੂਗਾ। ਐਂਡ ਅੱਜ ਮੈਂ ਇਸ ਵੀਡੀਓ ਨੂੰ ਗਿਆਰਾਂ ਦਸੰਬਰ ਨੂੰ ਰਿਕਾਰਡ ਕਰ ਰਹੇ ਹਾਂ। ਕੱਲ ਆਨਸਰ ਕੀ ਆ ਗਈ ਸੀਗੀ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਆ। ਸੋ ਆਬਜੈਕਸ਼ਨ ਜਦੋਂ ਤੁਸੀਂ ਲਗਾਓਗੇ, ਆਬਜੈਕਸ਼ਨ ਲਗਾਉਂਦੇ ਟਾਈਮ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹੜੇ ਕਿਹੜੇ ਪ੍ਰੂਫ ਮੰਗੇ ਆ, ਬਟ ਤੁਹਾਨੂੰ ਪ੍ਰੂਫ ਉੱਥੇ ਮੈਨੂੰ ਲੱਗਦਾ ਦੇਣਾ ਪੈਣਾ ਆ। ਕੋਈ ਆਫੀਸ਼ੀਅਲ ਜਿਹੜਾ ਕਹਿ ਲਓ ਕਿ ਸੋਰਸ ਹੈਗਾ ਆ, ਉਹ ਤੁਹਾਨੂੰ ਪ੍ਰੋਵਾਈਡ ਕਰਵਾਉਣਾ ਪਊਗਾ ਕਿ ਆਹ ਫਲਾਨੀ ਕਿਤਾਬ ਹੈਗੀ ਆ, ਇਹਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਤੇ ਤੁਸੀਂ ਇਸ ਪ੍ਰਸ਼ਨ ਦਾ ਗਲਤ ਜਵਾਬ ਲਗਾਇਆ ਹੋਇਆ। ਤੇ ਉਹਨਾਂ ਦੇ ਧਿਆਨ ਵਿੱਚ ਜੇਕਰ ਆ ਗਿਆ ਕਿ ਯਾਰ ਇਹ ਪ੍ਰਸ਼ਨ ਤਾਂ ਗਲਤ ਹੈ ਤੇ ਅਸੀਂ ਗਲਤ ਲਗਾਇਆ ਹੋਇਆ, ਤੇ ਉਹ ਤਾਂ ਉਹਨਾਂ ਨੇ ਕਰੈਕਟ ਕਰ ਦੇਣਾ ਆ। ਬਾਕੀ ਦੀ ਜਿਹੜੀ ਗ੍ਰੇਸ ਹੈਗੀ ਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਆ। ਬਾਕੀ ਕੋਈ ਵੀ ਮੈਂ ਗੱਲ ਤੁਹਾਨੂੰ ਸਮਝਾਈ ਸੀਗੀ ਕਿ ਇੱਕ ਦੋ ਜਿਹੜੇ ਨੰਬਰ ਹੈਗੇ ਆ ਅਸੀਂ ਘੱਟ ਵੱਧ ਸਕਦੇ ਆ, ਅਦਰਵਾਈਜ਼ ਉਮੀਦ ਘੱਟ ਹੁੰਦੀ ਹੈ ਕਿ ਜਿਹੜੀ ਫਾਈਨਲ ਆਨਸਰ ਕੀ ਆਈ ਹੈਗੀ ਆ ਉਹਦੇ ਵਿੱਚ ਤੁਹਾਨੂੰ ਬਦਲਾਅ ਦੇਖਣ ਨੂੰ ਮਿਲੇ। ਬਟ ਫਿਰ ਵੀ ਜਦੋਂ ਫਾਈਨਲ ਆਨਸਰ ਕੀ ਆਊਗੀ ਨਾ, ਉਹਦੇ ਵਿੱਚ ਜਿਹੜੇ ਸਾਰੇ ਬਦਲਾਅ ਨੇ ਜੀ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਆਬਜੈਕਸ਼ਨ ਕਿਵੇਂ ਲਗਾਣੀ ਹੈ? ਲੌਗਇਨ ਕਰੋਗੇ, ਉੱਥੇ ਗ੍ਰੀਵੈਂਸ ਪੋਰਟਲ ਹੈਗਾ ਆ, ਉੱਥੇ ਲੌਗਇਨ ਕਰੋਗੇ, ਆਪਦਾ ਨੰਬਰ ਫਿਲ ਕਰੋਗੇ, ਪਾਸਵਰਡ ਫਿਲ ਕਰਨ ਤੋਂ ਬਾਅਦ ਜਦੋਂ ਲੌਗਇਨ ਕਰ ਲਿਆ, ਉੱਥੇ ਪਹਿਲਾਂ ਮੈਨੂੰ ਲੱਗਦਾ ਤੁਹਾਡੇ ਤੋਂ ਫੀਸ ਲਈ ਜਾਊਗੀ। ਪਰ ਕੁਐਸਚਨ ਚਾਰ ਸੌ ਪੰਜਾਹ ਰੁਪਏ ਹੈ, ਚਾਰ ਸੌ ਪੰਜਾਹ ਰੁਪਏ ਜਾਂ ਫਿਰ ਜਿੰਨੇ ਵੀ ਕੁਐਸਚਨਾਂ ਤੇ ਤੁਸੀਂ ਆਬਜੈਕਸ਼ਨ ਲਗਾਣੀ ਹੈ, ਮੈਨੂੰ ਲੱਗਦਾ ਉਹਨਾਂ ਨੇ ਪਹਿਲਾਂ ਹੀ ਪੁੱਛ ਲੈਣਾ ਆ ਤੇ ਫੀਸ ਉਹ ਪਹਿਲਾਂ ਲੈ ਲੈਣਗੇ। ਫੀਸ ਲੈਣ ਤੋਂ ਬਾਅਦ ਉਹੀ ਸਾਥੀ ਆਬਜੈਕਸ਼ਨ ਲਗਾ ਸਕਦੇ ਆ ਤੇ ਤੁਸੀਂ ਉਸ ਅਕੋਰਡਿੰਗ ਤੁਸੀਂ ਦੇਖ ਲਿਓ ਵੀ ਕਿਹੜੇ ਕਿਹੜੇ ਕੁਐਸਚਨਾਂ ਤੇ ਆਬਜੈਕਸ਼ਨ ਲਗਾਣੀ ਹੈ। ਗੱਲ ਇੱਕ ਇਹ ਵੀ ਪੁੱਛੀ ਜਾਂਦੀ ਹੈ ਕਿ ਸਰ, ਜਿਨ੍ਹਾਂ ਸਾਥੀਆਂ ਨੇ ਆਬਜੈਕਸ਼ਨ ਲਗਾਈ ਹੈ, ਕੀ ਨੰਬਰ ਸਿਰਫ ਉਹਨਾਂ ਨੂੰ ਮਿਲਣੇ ਆ? ਬਿਲਕੁਲ ਨਹੀਂ। ਜੇਕਰ ਆਬਜੈਕਸ਼ਨਸ ਕਿਸੇ ਨੇ ਲਗਾਈ ਹੈ ਤੇ ਹੋ ਸਕਦਾ ਉਹਨਾਂ ਨੇ ਗਲਤ ਆਪਸ਼ਨਾਂ ਲਗਾਈਆਂ ਹੋਣ ਪੀਐਸ ਟੈਟ ਨੇ, ਤਾਂ ਉੱਥੇ ਜਿਹੜੇ ਆਨਸਰ ਹੋਣਗੇ ਜੀ ਸਾਰਿਆਂ ਦੇ ਹੀ ਚੇਂਜ ਹੋ ਜਾਣੇ ਆ ਤੇ ਉਸ ਅਕੋਰਡਿੰਗ ਸਾਰਿਆਂ ਦੇ ਹੀ ਨੰਬਰ ਘਟ ਜਾਣਗੇ ਜਾਂ ਫਿਰ ਵੱਧ ਜਾਣਗੇ। ਆਬਜੈਕਸ਼ਨ ਬਾਰੇ ਦੱਸਦਾ ਆ। ਫਾਈਨਲ ਆਨਸਰ ਕੀ ਕਦੋਂ ਆ ਸਕਦੀ ਹੈ ਜੀ? ਜਦੋਂ ਆਬਜੈਕਸ਼ਨ ਵਾਲਾ ਪੋਰਟਲ ਬੰਦ ਹੋ ਗਿਆ, ਪੰਦਰਾਂ ਤਰੀਕ ਤੋਂ ਬਾਅਦ ਦੀ ਮੈਂ ਗੱਲ ਕਰ ਰਿਹਾ, ਉਸ ਤੋਂ ਬਾਅਦ ਉਹ ਕੁਝ ਸਮਾਂ ਲੈਣਗੇ ਐਂਡ ਫਾਈਨਲ ਨਤੀਜਾ ਐਂਡ ਜਿਹੜੀ ਆਨਸਰ ਕੀ ਹੈਗੀ ਹੈ ਜੀ। ਵੈਸੇ ਇਹਨਾਂ ਵੱਲੋਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਗਈ ਹੈ, ਬਾਕੀ ਦੇਖਦੇ ਹਾਂ, ਹੋ ਸਕਦਾ ਪਹਿਲਾਂ ਵੀ ਜਿਹੜਾ ਨਤੀਜਾ ਹੈਗਾ ਜੀ ਉਹ ਜਾਰੀ ਕਰ ਦਿੱਤਾ ਜਾਵੇ। ਸੋ ਉਸ ਟਾਈਮ ਹੀ ਤੁਹਾਨੂੰ ਜਿਹੜਾ ਫਾਈਨਲ ਰਿਜ਼ਲਟ ਹੈਗਾ ਆ ਜਾਂ ਫਿਰ ਫਾਈਨਲ ਆਨਸਰ ਕੀ ਹੈਗੀ ਹੈ ਜੀ ਉਹ ਦੇਖਣ ਨੂੰ ਮਿਲ ਸਕਦੀ ਹੈ। ਰਿਜ਼ਲਟ ਬਾਰੇ ਮੈਂ ਤੁਹਾਨੂੰ ਦੱਸਦਾ ਆ। ਐਂਡ ਇੱਕ ਗੱਲ ਹੋਰ ਸੀਗੀ ਕਿ ਜੋ ਵੈਸੇ ਤਾਂ ਮੈਂ ਮੈਂਸ਼ਨ ਕਰਤੀ ਸੀਗੀ ਉਹ ਗੱਲ ਕਿ ਜਿਹੜੇ ਕੁਐਸਚਨ ਉਹਨਾਂ ਨੇ ਗਲਤ ਲਗਾਏ ਹੋਏ ਆ ਜਾਂ ਫਿਰ ਤੁਹਾਨੂੰ ਲੱਗਦਾ ਆ ਕਿ ਯਾਰ ਆਹ ਜਿਹੜਾ ਆਪਸ਼ਨ ਹੈ ਇਹ ਗਲਤ ਹੈ, ਉਹਨਾਂ ਨੇ ਫਾਈਨਲ ਆਨਸਰ ਕੀ ਦੇ ਨਾਲ ਤੇ ਜਾਂ ਫਿਰ ਜਦੋਂ ਨਤੀਜਾ ਆਊਗਾ ਉਹਦੇ ਵਿੱਚ ਹੀ ਉਹਨਾਂ ਨੇ ਜਿਹੜੇ ਨੰਬਰ ਹੈਗੇ ਆ ਜੀ ਉਹ ਤੁਹਾਡੇ ਐਡ ਕਰ ਦੇਣੇ ਆ ਜਾਂ ਫਿਰ ਇੱਕ ਅੱਧਾ ਜਿਹੜਾ ਨੰਬਰ ਹੈਗਾ ਜੀ ਉਹ ਘਟਾ ਵੀ ਸਕਦੇ ਆ। ਗ੍ਰੇਸ ਨੰਬਰ ਵੀ ਤੁਹਾਨੂੰ ਫਾਈਨਲ ਆਨਸਰ ਕੀ ਦੇ ਵਿੱਚ ਹੀ ਦੇਖਣ ਨੂੰ ਮਿਲੂ ਐਂਡ ਜਦੋਂ ਨਤੀਜਾ ਆਊਗਾ ਉਦੋਂ ਹੀ ਤੁਹਾਨੂੰ ਵੇਖਣ ਨੂੰ ਮਿਲੂਗਾ। ਤੇ ਅੱਗੇ ਇੱਕ ਹੋਰ ਕੁਐਸਚਨ ਹੈਗਾ ਜੀ ਕਿ ਮੰਨ ਲਓ ਪੀਐਸ ਟੈਟ ਨੇ ਜਿਹੜਾ ਆਨਸਰ ਕੀ ਆਨਸਰ ਕੀ ਉਹਨਾਂ ਨੇ ਜਾਰੀ ਕਰਤੀ ਤੇ ਫਾਈਨਲ ਆਨਸਰ ਕੀ ਦੀ ਮੈਂ ਗੱਲ ਕਰ ਰਿਹਾ, ਫਾਈਨਲ ਰਿਜ਼ਲਟ ਵੀ ਆ ਗਿਆ ਤੇ ਤੁਸੀਂ ਡੈਡ ਸ਼ੋਰ ਹੋ ਕਿ ਆਹ ਜਿਹੜਾ ਪ੍ਰਸ਼ਨ ਸੀਗਾ ਜੀ, ਇਸ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਆ ਮੈਨੂੰ ਪੱਕਾ ਪਤਾ ਕਿ ਬੀ ਹੀ ਹੈ ਤੇ ਉਹਨਾਂ ਨੇ ਸੀ ਲਗਾਇਆ, ਉਹਨਾਂ ਨੇ ਸਹੀ ਨਹੀਂ ਕੀਤਾ, ਤੁਸੀਂ ਕੀ ਕਰ ਸਕਦੇ ਹੋ ਜੀ? ਫਿਰ ਇਹਦੇ ਵਿੱਚ ਨਾ ਇਕੱਲਾ ਕੋਰਟ ਕੇਸ ਵਾਲੀ ਹੀ ਗੱਲ ਰਹਿ ਜਾਂਦੀ ਹੈ ਕਿ ਉਹਦੇ ਵਿੱਚ ਕੇਸ ਵਗੈਰਾ ਲਗਾਏ ਜਾਂਦੇ ਆ। ਜਿਵੇਂ ਪਾਸਟ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਦੋ ਦੋ ਤਿੰਨ ਤਿੰਨ ਸਾਲਾਂ ਬਾਅਦ ਕੋਰਟ ਦੇ ਡਿਸੀਜਨ ਤੋਂ ਬਾਅਦ ਜਿਹੜੀ ਆਨਸਰ ਕੀ ਜਿਹੜੀ ਹੈਗੀ ਜਾਂ ਫਿਰ ਨਤੀਜਾ ਹੈਗਾ ਜੀ ਰਿਵਾਈਜ਼ ਕੀਤਾ ਜਾਂਦਾ ਆ ਤੇ ਆਨਸਰ ਕੀ ਜਾਂ ਫਿਰ ਰਿਵਾਈਜ਼ ਨਤੀਜੇ ਦੇ ਵਿੱਚ ਜਿਨ੍ਹਾਂ ਸਾਥੀਆਂ ਦੇ ਇਕਾਸੀ ਨੰਬਰ ਹੁੰਦੇ ਆ ਜਾਂ ਫਿਰ ਨੜਿੰਨਵੇਂ ਨੰਬਰ ਹੁੰਦੇ ਆ, ਉਹਨਾਂ ਦਾ ਜਿਹੜਾ ਪੇਪਰ ਹੈਗਾ ਜੀ ਉਹ ਕਲੀਅਰ ਹੋ ਜਾਂਦਾ ਹੁੰਦਾ। ਤੇ ਹੋ ਸਕਦਾ ਇਹੋ ਜਿਹੇ ਕੁਝ ਸਾਥੀ ਹੋਣ ਜਿਨ੍ਹਾਂ ਦੇ ਨੰਬਰ ਜਿਹੜੇ ਸੀਗੇ ਪਹਿਲਾਂ ਬਿਆਸੀ ਸੀਗੇ ਐਂਡ ਫਾਈਨਲ ਆਨਸਰ ਕੀ ਆਉਣ ਦੇ ਨਾਲ ਕੋਰਟ ਦੇ ਡਿਸੀਜਨ ਦੇ ਨਾਲ ਜਿਹੜਾ ਪ੍ਰਸ਼ਨ ਸੀਗਾ ਉਹਨਾਂ ਨੇ ਕੋਈ ਹੋਰ ਆਪਸ਼ਨ ਲਗਾਤੀ ਤੇ ਜਿਹਨਾਂ ਸਾਥੀਆਂ ਦੇ ਨੰਬਰ ਪਹਿਲਾਂ ਜ਼ਿਆਦਾ ਸੀਗੇ ਉਹ ਘੱਟ ਵੀ ਜਾਂਦੇ ਹੁੰਦੇ ਆ। ਹੋਪ ਸੋ ਤੁਸੀਂ ਮੇਰੀਆਂ ਗੱਲਾਂ ਨੂੰ ਸਮਝ ਗਏ ਹੋਣੇ ਆ। ਲਾਸਟ ਤੇ ਇੱਕ ਗੱਲ ਆਉਂਦੀ ਹੈ, ਜਿਨ੍ਹਾਂ ਸਾਥੀਆਂ ਦੇ ਪੰਜ ਦਸ ਨੰਬਰ ਘਟਦੇ ਆ ਜੀ ਉਹ ਕੀ ਕਰਨ? ਵੇਖੋ, ਮੈਂ ਕੋਈ ਤੁਹਾਨੂੰ ਝੂਠਾ ਦਿਲਾਸਾ ਤਾਂ ਦਊਂਗਾ ਨਹੀਂ, ਤੇ ਇੱਥੇ ਮੈਂ ਇੱਕੋ ਗੱਲ ਕਹੂੰਗਾ ਵੀ ਕੋਈ ਚਮਤਕਾਰ ਹੋ ਜਾਵੇ ਉਹ ਗੱਲ ਵੱਖਰੀ ਆ, ਅਦਰਵਾਈਜ਼ ਮੈਂ ਨਹੀਂ ਮੰਨਦਾ ਕਿ ਇੰਨੇ ਨੰਬਰਾਂ ਦੀ ਤੁਹਾਨੂੰ ਗ੍ਰੇਸ ਕਦੇ ਵੀ ਵਿਭਾਗ ਤੁਹਾਨੂੰ ਦਊਗਾ, ਕਿਉਂਕਿ ਇੱਥੇ ਕੁਐਸਚਨਿੰਗ ਤਾਂ ਵਿਭਾਗ ਤੇ ਵੀ ਆ ਜਾਂਦੀ ਹੈ ਨਾ ਕਿ ਕਿਹਨੇ ਕੁਐਸਚਨ ਪੇਪਰ ਸੈੱਟ ਕੀਤਾ ਕਿ ਇੰਨੇ ਜ਼ਿਆਦਾ ਨੰਬਰ ਗ੍ਰੇਸ ਨੰਬਰ ਦੇਣੇ ਪੈ ਰਹੇ ਆ ਉਹਨਾਂ ਉਹਨਾਂ ਨੂੰ, ਕਿ ਇੰਨੇ ਜ਼ਿਆਦਾ ਉਹਨਾਂ ਨੇ ਗਲਤ ਕੁਐਸਚਨ ਪਾਤੇ ਆ। ਸੋ ਕੁਐਸਚਨਿੰਗ ਉਹਨਾਂ ਤੇ ਵੀ ਆ ਜਾਂਦੀ ਹੁੰਦੀ ਆ। ਸੋ ਮੈਨੂੰ ਨਹੀਂ ਲੱਗਦਾ ਹੁੰਦਾ ਕਿ ਇੰਨੇ ਜਿਹੜੇ ਨੰਬਰ ਨੇ ਜੀ, ਇੰਨੇ ਤੁਹਾਨੂੰ ਗ੍ਰੇਸ ਦੇ ਜਿਹੜੇ ਨੰਬਰ ਹੈਗੇ ਆ ਜੀ, ਉਹ ਤੁਹਾਨੂੰ ਦੇਖਣ ਨੂੰ ਮਿਲਣਗੇ, ਮੈਨੂੰ ਨਹੀਂ ਲੱਗਦਾ। ਬਾਕੀ ਇੱਕ ਦੋ ਨੰਬਰ ਹੋ ਸਕਦਾ ਉਹਦੇ ਵਿੱਚ ਵਧਾ ਦਿੱਤੇ ਜਾਣ, ਜਿਨ੍ਹਾਂ ਦੇ ਨੰਬਰ ਹੈਗੇ ਆ ਅੱਸੀ ਅੱਸੀ, ਇਕਿਆਸੀ ਇਕਿਆਸੀ ਹੋ ਸਕਦਾ। ਹੋਪ ਫॉर the best ਕਿ ਇਹਨਾਂ ਦਾ ਜਿਹੜਾ ਇਹਨਾਂ ਦਾ ਜਿਹੜਾ ਪੇਪਰ ਹੈਗਾ ਜੀ, ਉਹ ਕਲੀਅਰ ਹੋ ਜਾਵੇ। ਸੋ ਦੋਸਤੋ, ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਕੋਸ਼ਿਸ਼ ਮੈਂ ਪੂਰੀ ਕੀਤੀ ਹੈ ਕਿ ਜਿੰਨੇ ਵੀ ਰਾਤ ਮੈਨੂੰ ਪ੍ਰਸ਼ਨ ਦੇਖਣ ਨੂੰ ਮਿਲੇ ਆ, ਸਾਰੇ ਜਿਹੜੇ ਪ੍ਰਸ਼ਨਾਂ ਦੇ ਜਿਹੜੇ ਜਵਾਬ ਹੈਗੇ ਆ ਜੀ, ਉਹ ਮੈਂ ਦਿੱਤੇ ਆ ਇਸ ਵੀਡੀਓ ਦੇ ਵਿੱਚ। ਬਾਕੀ ਦੋਸਤੋ, ਤੁਹਾਨੂੰ ਕਿਹੜੇ ਕਿਹੜੇ ਪ੍ਰਸ਼ਨਾਂ ਤੇ ਲੱਗਦਾ ਆ ਕਿ ਡਾਊਟ ਹੈਗਾ ਆ ਐਂਡ ਤੁਹਾਨੂੰ ਪੱਕਾ ਪਤਾ ਕਿ ਇਹ ਪ੍ਰਸ਼ਨ ਉਹਨਾਂ ਵੱਲੋਂ ਗਲਤ ਦਿੱਤਾ ਗਿਆ, ਤੁਸੀਂ ਉਹਦਾ ਜਿਹੜਾ ਸਕਰੀਨਸ਼ਾਟ ਹੈਗਾ ਜੀ, ਆਪਣੇ ਟੈਲੀਗ੍ਰਾਮ ਚੈਨਲ ਤੇ ਭੇਜ ਦਿਓ, ਇੱਕ ਦੂਜੇ ਦੀ ਹੈਲਪ ਕਰ ਦਿਓ, ਕਿਉਂਕਿ ਉੱਥੇ ਕਾਫੀ ਸਾਰੇ ਸਾਥੀ ਬੈਠੇ ਹੋਏ ਨੇ। ਇੱਕ ਦੂਜੇ ਨੂੰ ਤੁਸੀਂ ਜਦੋਂ ਮਟੀਰੀਅਲ ਸ਼ੇਅਰ ਕਰੋਗੇ ਜਾਂ ਸਕਰੀਨਸ਼ਾਟ ਸ਼ੇਅਰ ਕਰੋਗੇ, ਇਹਦੇ ਨਾਲ ਤੁਹਾਡੇ ਸਾਰਿਆਂ ਦੀ ਹੈਲਪ ਹੋਊਗੀ ਐਂਡ ਆਬਜੈਕਸ਼ਨ ਲਗਾਉਣ ਦੇ ਵਿੱਚ ਜ਼ਿਆਦਾ ਸਮੱਸਿਆ ਨਹੀਂ ਆਊਗੀ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦਿਓ ਇਜਾਜ਼ਤ। Thank you so much for watching. God bless you all.